ਦਿਨ ਦਿਹਾੜੇ ਹੋ ਗਈ ਸਰਹੰਦ ਵਿੱਚ ਵੱਡੀ ਵਾਰਦਾਤ। ਸੋ ਇਹ ਤੁਸੀਂ ਗੱਡੀ ਦੇਖ ਰਹੇ ਹੋ PB 10 FU 9789। ਇਹ ਇੱਕ ਹਾਈ ਕੋਰਟ ਦਾ ਵਕੀਲ ਹੈ ਬੰਦਾ, ਉਸ ਬੰਦੇ ਦੀ ਗੱਡੀ ਹੈ ਜੀ। ਇਸ ਵੇਲੇ ਆਪਾਂ ਖੜੇ ਆ, ਸਾਹਮਣੇ ਪੁਰਾਣਾ ਫਲਾਈਓਵਰ ਹੈ ਤੇ ਆਹ ਰੋਡ ਹੈ ਜਿਹੜੀ ਇਹ ਜਾ ਰਹੀ ਹੈ ਜੀ ਚੰਡੀਗੜ੍ਹ ਬਾਈਪਾਸ। ਆ ਪਿੱਛੇ ਮੇਰੇ ਕੋਲਡ ਸਟੋਰ ਹੈ, ਮਹਿਫਲ ਰੈਸਟੋਰੈਂਟ ਹੈ। ਸੋ ਇਹ ਹਾਈ ਕੋਰਟ ਦਾ ਵਕੀਲ ਹੈ ਬੰਦਾ। ਇਹਨਾਂ ਦਾ ਕੋਈ ਪਰਿਵਾਰਕ ਮਸਲਾ ਸੀਗਾ ਆਪਣੀ ਘਰਵਾਲੀ ਨਾਲ, ਤੇ ਇਹਦੀ ਘਰਵਾਲੀ ਨੇ ਤੇ ਇਹਦੇ ਸਹੁਰੇ ਪਰਿਵਾਰ ਨੇ ਇਸ ਬੰਦੇ ਨੂੰ ਇੱਥੇ ਆ ਕੇ ਘੇਰ ਲਿਆ। ਇਹਨਾਂ ਨੇ ਖੰਨੇ ਜਾਣਾ ਸੀਗਾ, ਇੱਥੇ ਘੇਰ ਕੇ ਇਹਨਾਂ ਦੀ ਗੱਡੀ ਦਾ ਜਿਹੜਾ ਅਗਲਾ ਸ਼ੀਸ਼ੇ ਤੇ ਇੱਟਾਂ ਮਾਰੀਆਂ। ਜਦੋਂ ਬੰਦਾ ਨੇ ਗੱਡੀ ਨਹੀਂ ਖੋਲ੍ਹੀ ਤਾਂ ਪਿੱਛੇ ਦੇ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ, ਜਿਹੜਾ ਪਿਛਲਾ ਸ਼ੀਸ਼ਾ ਹੈ ਉਹ ਸਾਰਾ ਤੋੜ ਦਿੱਤਾ ਹੈ। ਉਹਨੂੰ ਤੋੜ ਕੇ ਜਦੋਂ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਤਾਂ ਇੰਨੇ ਨੂੰ ਮਾਰਕੀਟ ਵਾਲੇ ਸਾਰੇ ਇਕੱਠੇ ਹੋ ਗਏ। ਉਸ ਤੋਂ ਬਾਅਦ ਵਕੀਲ ਸਾਹਿਬ ਵੀ ਬਾਹਰ ਆ ਗਏ, ਕਾਫੀ ਬਹਿਸ ਬਸਈਆ ਹੋਇਆ। ਉਹ ਸਾਰੀਆਂ ਵੀਡੀਓ ਅਸੀਂ ਲੈ ਰਹੀਆਂ।